ਕਹਿੰਦੇ ਆ ਕਿ ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਲੰਕਾ ਤੋਂ ਬਾਹਰ ਦੇ ਬੰਦੇ ਨੂੰ ਆਪਣੀ ਸਲਤਨਤ ਦੇ ਵਿੱਚ ਕੋਈ ਅਹੁਦਾ ਨਹੀਂ ਦਿੱਤਾ ਸੀ। ਪਰ ਆਮ ਆਦਮੀ ਪਾਰਟੀ ਵੱਲੋਂ ਇਹ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪਹਿਲਾਂ ਵੀ ਤੇ ਹੁਣ ਫਿਰ, ਮਤਲਬ ਪਹਿਲਾਂ ਵੀ ਪ੍ਰਵਾਸੀਆਂ ਨੂੰ ਵੱਡੇ ਅਹੁਦੇ ਦਿੱਤੇ ਤੇ ਹੁਣ ਫਿਰ ਬਹੁਤ ਵੱਡੀਆਂ ਚੇਅਰਮੈਨੀਆਂ ਪ੍ਰਵਾਸੀਆਂ ਨੂੰ ਦੇ ਦਿੱਤੀਆਂ। ਇੱਥੇ ਸਾਡੇ ਕਈ ਲੋਕ ਮਜ਼ਦੂਰ ਪ੍ਰਵਾਸੀਆਂ ਮਗਰ ਪਏ ਰਹਿੰਦੇ ਆ ਕਿ ਭਜਾਓ, ਪੰਜਾਬ ਤੇ ਕਬਜ਼ਾ ਕਰ ਲੈਣਗੇ, ਪਰ ਇੱਥੇ ਤਾਂ ਪੰਜਾਬ ਦੇ ਉਹ ਲੋਕੋ ਤੁਸੀਂ ਉਹ ਤਾਂ ਕੀ ਕਬਜ਼ਾ ਕਰ ਲੈਣਗੇ, ਕਬਜ਼ਾ ਕਰ ਚੁੱਕੇ ਨੇ। ਪੰਜਾਬ ਦੀਆਂ ਦੋ ਟੌਪ ਮੋਸਟ ਚੇਅਰਮੈਨੀਆਂ, ਦੋ ਸਭ ਤੋਂ ਵੱਡੀਆਂ ਚੇਅਰਮੈਨੀਆਂ ਦੇ ਉੱਤੇ ਇੱਕ ਦਿੱਲੀ ਦੀ ਮਹਿਲਾ ਤੇ ਇੱਕ UP ਤੋਂ ਜਿਹੜੇ ਹੈ ਉਹ ਵਿਅਕਤੀ ਨੂੰ ਚੇਅਰਮੈਨ ਲਗਾਇਆ ਗਿਆ, ਜਿਹੜੇ ਕਿ ਆਮ ਆਦਮੀ ਪਾਰਟੀ ਦੇ MP ਦੇ ਪੀਏ ਨੇ। ਮੈਂ ਸਭ ਤੋਂ ਪਹਿਲਾਂ ਦੱਸ ਦਿਆਂ ਕਿ ਰੀਨਾ ਗੁਪਤਾ ਨੂੰ ਚੇਅਰਪਰਸਨ ਲਗਾਇਆ ਗਿਆ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਮਤਲਬ ਕਿ ਪੰਜਾਬ ਦਾ ਇੱਕ ਬਹੁਤ ਵੱਡਾ ਮਹਿਕਮਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਜਿਹਦੇ ਚੇਅਰਮੈਨ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਇੱਕ ਲੀਡਰ ਨੂੰ ਲਗਾਇਆ ਗਿਆ, ਜਿਹਦਾ ਨਾਮ ਰੀਨਾ ਗੁਪਤਾ ਹੈ। ਤੇ ਦੂਜਾ ਲਗਾਇਆ ਗਿਆ ਦੀਪਕ ਚੌਹਾਨ, ਰਾਮਪੁਰ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਹੈ ਤੇ ਆਮ ਆਦਮੀ ਪਾਰਟੀ ਦੇ MP ਦੇ ਉਹ ਪੀਏ ਹੈ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਭਮੱਕੜ ਕਿੱਧਰ ਗਏ? ਮੈਂ ਇੱਕ ਗਾਣਾ ਪਹਿਲਾਂ ਵੀ ਸ਼ਾਇਦ ਗਾਇਆ ਹੋਵੇ, ਮੈਂ ਫਿਰ ਗਾਉਣਾ ਕਿ ਇੱਕ ਗਾਣਾ ਸੀਗਾ ਕਿ ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ ਤੇ ਬਾਕੀ ਰਹਿ ਗਏ ਹਾਲ ਪੁੱਛਦੇ। ਉਹੀ ਗੱਲ ਹੋ ਗਈ ਕਿ ਬਾਜੀ ਮਾਰ ਗਏ UP ਤੇ ਦਿੱਲੀ ਵਾਲੇ ਤੇ ਭਮੱਕੜ ਰਹਿ ਗਏ ਦਰੀਆਂ ਝਾੜਦੇ। ਭਮੱਕੜਾਂ ਦੇ ਪੱਲੇ ਦਰੀਆਂ ਹੀ ਰਹਿ ਗਈਆਂ। ਅਸੀਂ ਇਹ ਕਹਿੰਦੇ ਆ ਕਿ ਇਹ ਨੌਕਰੀਆਂ ਪੰਜਾਬ ਦੇ, ਚੇਅਰਮੈਨੀਆਂ ਪੰਜਾਬ ਦੇ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਚਲੋ ਲੋਕਾਂ ਨੂੰ ਨਹੀਂ ਦੇਣੀਆਂ, ਘੱਟੋ ਘੱਟ ਆਪਦੇ ਵਲੰਟੀਅਰਾਂ ਨੂੰ ਤਾਂ ਦੇ ਲਓ, ਉਹ ਤਾਂ ਪੰਜਾਬੀਆਂ ਨੂੰ ਦੇ ਲਓ। ਪਰ ਇੱਥੇ ਦਿੱਤੀਆਂ ਕਿਹਨੂੰ ਗਈਆਂ? ਸਭ ਤੋਂ ਟੌਪ ਦੀਆਂ ਚੇਅਰਮੈਨੀਆਂ ਦਿੱਤੀਆਂ ਗਈਆਂ ਦੋ ਦਿੱਲੀ ਤੇ UP ਵਾਲਿਆਂ ਨੂੰ। ਇੱਥੇ ਆਮ ਆਦਮੀ ਪਾਰਟੀ ਇੱਕ ਅਹੁਦਾ ਦੇ ਦਿੰਦੀ ਹੈ ਕਿ ਬਲਾਕ ਸੋਸ਼ਲ ਮੀਡੀਆ ਪ੍ਰਧਾਨ, ਤਾਂ ਉਹਦੇ ਤੇ ਹੀ ਪੋਸਟਾਂ ਪਾ ਪਾ ਕੇ ਫੇਸਬੁੱਕ ਸੂਣ ਵਾਲੀ ਕਰ ਦਿੱਤੀ ਜਾਂਦੀ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਅਹੁਦੇ ਦੀ ਵੈਲਿਊ ਨਹੀਂ, ਜਿਹੜਾ ਸਰਕਾਰੀ ਅਹੁਦਾ ਹੁੰਦਾ ਉਹਦੀ ਵੈਲਿਊ ਹੁੰਦੀ ਹੈ। ਤਾਂ ਹੁਣ ਦਿੱਲੀ ਦੇ, UP ਦੇ ਲੋਕ ਪੰਜਾਬ ਦੇ ਟੌਪ ਦੇ ਮਹਿਕਮਿਆਂ ਨੂੰ ਚਲਾਉਣਗੇ। ਪਹਿਲਾਂ ਵੀ ਅਕਸਰ ਇਲਜ਼ਾਮ ਲੱਗਦੇ ਕਿ ਚਲਾ ਰਹੇ ਆ। ਰੇਰਾ ਦਾ ਚੇਅਰਮੈਨ ਲਗਾਇਆ ਗਿਆ ਸੀ, PSCB Punjab school education board ਦਾ ਲਗਾਇਆ ਗਿਆ ਸੀ, ਵੱਖ-ਵੱਖ ਅਹੁਦਿਆਂ ਤੇ ਪੰਜਾਬ ਦੇ ਰਾਜ ਸਭਾ ਮੈਂਬਰ ਬਾਹਰਲੇ ਸੂਬਿਆਂ ਤੋਂ। ਪਰ ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਕੀ ਹੁਣ ਸਾਰਾ ਕੁਝ ਹੀ ਦਿੱਲੀ ਦੇ ਹੇਠ ਹੋ ਜਾਵੇਗਾ? ਪਹਿਲੀਆਂ ਸਰਕਾਰਾਂ ਲੱਖ ਮਾੜੀਆਂ ਸੀ, ਪਰ ਇੰਨੀ ਸਿੱਧੀ ਅਪੁਆਇੰਟਮੈਂਟ ਦੂਜੇ ਸੂਬਿਆਂ ਤੋਂ ਅਜਿਹੀ ਨਹੀਂ ਦੇਖੀ ਸੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਕਰ ਰਹੀ ਹੈ। ਆਮ ਆਦਮੀ ਪਾਰਟੀ ਵੱਲੋਂ Punjab Pollution Control Board. ਹੁਣ ਮੰਨ ਲਓ ਤੁਹਾਡੇ ਏਰੀਏ ਦੇ ਵਿੱਚ ਪੋਲਿਊਸ਼ਨ ਦੀ ਕੋਈ ਸਮੱਸਿਆ, ਪੰਜਾਬ 'ਚ ਤਾਂ ਵੈਸੇ ਹੀ ਸਮੱਸਿਆ ਰਹਿੰਦੀ ਹੈ ਪੋਲਿਊਸ਼ਨ ਦੀ, ਫੈਕਟਰੀਆਂ ਦੇ ਰੌਲੇ ਚੱਲਦੇ ਰਹਿੰਦੇ ਆ। ਉਹ ਬੰਦਾ ਜਾਵੇਗਾ ਬੀਬਾ ਜੀ ਕੋਲੇ, ਬੀਬਾ ਜੀ ਨੂੰ ਅੱਧੀ ਸਮਝ ਨਹੀਂ ਆਉਣੀ। ਹੁਣ ਕੋਈ ਪੰਜਾਬ ਦਾ ਬੰਦਾ, ਬਜ਼ੁਰਗ ਪਿੰਡਾਂ ਵਾਲਾ, ਦੇਸੀ ਮਾਲਵੇ ਵਾਲਾ, ਉਹ ਜਾਵੇ ਸਮੱਸਿਆ ਲੈ ਕੇ ਕਿ ਬੀਬਾ ਜੀ, ਸਾਡੇ ਤਾਂ ਧੂੰਆਂ ਨਾਸਾਂ ਨੂੰ ਚੜ੍ਹਦਾ, ਤਾਂ ਨਾਸਾਂ ਦੀ ਤਾਂ ਹੁਣ ਦਿੱਲੀ ਵਾਲੀ ਬੀਬੀ ਨੂੰ ਕਿੱਥੋਂ ਸਮਝ ਆਉਣੀ ਹੈ ਕਿ ਨਾਸਾਂ ਕੀ ਹੁੰਦੀਆਂ। ਸੋ ਇਸ ਕਰਕੇ ਪੰਜਾਬ ਦਾ ਜੇਕਰ ਕੋਈ ਵਿਅਕਤੀ ਹੋਵੇਗਾ, ਉਹ ਸਮਝੇਗਾ ਕਿ ਪੰਜਾਬ ਦੀ ਸਮੱਸਿਆ ਕੀ ਹੈ। ਜਿਹੜੇ ਵਿਅਕਤੀ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਜਿਹੜਾ ਵਿਅਕਤੀ ਇੱਕ ਈਸਟ ਇੰਡੀਆ ਕੰਪਨੀ ਵਾਂਗ ਆਇਆ ਕਿ ਜਿੰਨਾ ਚਿਰ ਸਮਾਂ ਸਰਕਾਰ ਹੈ ਸੱਤਾ ਹੰਢਾਓ, ਮੁੜ ਕੇ ਚੱਲੋ, ਉਹਨੂੰ ਕੀ ਪੰਜਾਬ ਦੇ ਵਿੱਚ ਭਾਵੇਂ ਪੋਲਿਊਸ਼ਨ ਦੀਆਂ ਹੱਦਾਂ ਟੱਪ ਜਾਵੇ, ਭਾਵੇਂ ਜਿੰਨੀਆਂ ਮਰਜ਼ੀ ਫੈਕਟਰੀਆਂ ਲਾ ਕੇ ਪੰਜਾਬ ਦਾ ਧਰਤੀ ਹੇਠਲਾ ਪਾਣੀ ਗੰਦਾ ਕਰ ਦੇਣ, ਹਵਾ ਗੰਦੀ ਕਰ ਦੇਣ। ਸੋ ਜਿਹੜੇ ਬੰਦੇ ਨੂੰ ਲਗਾਇਆ ਗਿਆ Punjab Large Industrial Development Board, ਹੁਣ ਪੰਜਾਬ ਦੇ ਵਿੱਚ ਇਹੋ ਜਿਹੇ ਪੋਸਟਾਂ ਦਿੱਤੀਆਂ ਜਾਣੀਆਂ ਉਹ ਅਜਿਹੇ ਬੰਦਿਆਂ ਨੂੰ, ਤਾਂ ਹੁਣ ਸਮਝ ਤੋਂ ਬਾਹਰ ਹੈ ਕਿ ਕੀ ਪੰਜਾਬੀ ਮਰ ਗਏ ਹੈ, ਕੀ ਆਮ ਆਦਮੀ ਪਾਰਟੀ ਦੇ ਭਮੱਕੜ ਸਿਰਫ ਦੀਵੇ ਤੇ ਮੱਚਣ ਜੋਗੇ ਹੀ ਹੈ। ਭਗਵੰਤ ਸਿੰਘ ਮਾਨ ਬੜੀਆਂ ਗੱਲਾਂ ਕਰ ਰਹੇ ਸੀ ਕਿ ਮੈਂ ਭਮੱਕੜਾਂ ਨੂੰ ਨੌਕਰੀਆਂ ਦੇਵਾਂਗਾ। ਹੁਣ ਪਤਾ ਨਹੀਂ ਕਿਹੜੀਆਂ ਨੌਕਰੀਆਂ ਦੇਣੀਆਂ। ਯੁੱਧ ਨਸ਼ਾ ਵਿਰੁੱਧ, ਚਲੋ ਪਵਾਓ ਟੀ-ਸ਼ਰਟਾਂ ਜੀ ਭਮੱਕੜਾਂ ਦੇ। ਸਿੱਖਿਆ ਕ੍ਰਾਂਤੀ, ਚਲੋ ਪਹੁੰਚੋ ਭਮੱਕੜੋ। ਤੇ ਜਦੋਂ ਅਹੁਦੇ ਦੇਣੇ ਆ, ਉਦੋਂ ਦਿੱਲੀ ਵਾਲੇ ਆ ਜਾਂਦੇ ਆ। ਇਹ ਚਿੰਤਾ ਪੰਜਾਬ ਦੇ ਆਪੋਜੀਸ਼ਨ ਲੀਡਰ ਸੁਖਪਾਲ ਸਿੰਘ ਖਹਿਰਾ, ਬਿਕਰਮ ਸਿੰਘ ਮਜੀਠੀਆ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਇਹ ਪਹਿਲਾਂ ਚਿੰਤਾ ਜ਼ਾਹਰ ਕਰ ਰਹੇ ਸੀ ਕਿ ਜਦੋਂ ਦਿੱਲੀਓਂ ਹਾਰ ਗਏ, ਵਿਹਲੇ ਹੋ ਕੇ ਪੰਜਾਬ ਆਉਣਗੇ। ਉਹਨਾਂ ਦੀ ਚਿੰਤਾ ਸੱਚ ਹੁੰਦੀ ਜਾਪਦੀ ਹੈ, ਉਹਨਾਂ ਦੀਆਂ ਚਿੰਤਾਵਾਂ ਤੇ ਮੋਹਰ ਲੱਗਦੀ ਜਾਪਦੀ ਹੈ ਕਿ ਵੱਡੇ ਪੱਧਰ ਤੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤਾਂ ਪੰਜਾਬ ਦੇ ਹੈਲੀਕਾਪਟਰ ਨੂੰ ਪੀਲੀ ਟੈਕਸੀ ਬਣਾ ਕੇ ਗੇੜੇ ਕੱਢ ਰਹੇ ਸੀ। ਹੁਣ ਬਾਕੀ ਵੀ ਬੰਦੇ ਲਿਆ ਲਿਆ ਕੇ ਦਿੱਲੀ ਤੋਂ ਫਿੱਟ ਕੀਤੇ ਜਾ ਰਹੇ ਆ। ਹੁਣ ਦਿੱਲੀ ਦੇ ਬੰਦਿਆਂ ਨੂੰ ਜਿਸ ਤਰੀਕੇ ਦੇ ਨਾਲ ਇੱਥੇ ਫਿੱਟ ਕੀਤਾ ਜਾ ਰਿਹਾ ਹੈ, ਤਾਂ ਸਵਾਲ ਬਣਨਗੇ, ਸਵਾਲ ਉੱਠਣਗੇ। ਹੁਣ ਜਿਨ੍ਹਾਂ ਨੂੰ ਸੰਦੀਪ ਪਾਠਕ ਦੇ ਪੀਏ ਨੂੰ ਜਿਸ ਤਰੀਕੇ ਦੇ ਨਾਲ, ਕਿਉਂਕਿ ਜਿਹੜੇ ਐਮਪੀ ਦੀ ਮੈਂ ਗੱਲ ਕਰ ਰਿਹਾ, ਜਿਹੜੇ ਦੀਪਕ ਚੌਹਾਨ ਯੂਪੀ ਦੇ, ਉਹ ਸੰਦੀਪ ਪਾਠਕ ਦੇ ਪੀਏ ਨੇ। ਤਾਂ ਹੁਣ ਸਵਾਲ ਇੱਥੇ ਮੈਂ ਉਹਨਾਂ ਜ਼ਰੂਰ ਲੋਕਾਂ ਨੂੰ ਕਰਨਾ ਚਾਹਣਾ ਜਿਹੜੇ ਲੇਬਰ ਦੇ ਚਪੇੜੇ ਮਾਰ ਦਿੰਦੇ ਆ ਕਿ ਜੀ ਭਈਏ ਭਜਾਉਣੇ ਆ, ਭਈਏ ਭੱਜ ਗਏ। ਮੈਂ ਕਹਿਣਾ ਉਹਨਾਂ ਨੂੰ ਭਈਏ, ਪ੍ਰਵਾਸੀ ਜੋ ਮਰਜ਼ੀ ਕਹੋ, ਪਰ ਜਿਹੜੇ ਆਹ ਪ੍ਰਵਾਸੀ ਤੁਹਾਡੇ ਤੇ ਰਾਜ ਕਰਨ ਜਾ ਰਹੇ ਆ, ਤੁਹਾਡੀਆਂ ਪਾਲਿਸੀਆਂ ਨੀਤੀਆਂ ਬਣਾਉਣ ਜਾ ਰਹੇ ਆ ਕਿ ਪੰਜਾਬ 'ਚ ਪੋਲਿਊਸ਼ਨ ਕੰਟਰੋਲ ਦੀ ਕੀ ਪਾਲਿਸੀ ਹੋਵੇਗੀ, ਪੰਜਾਬ 'ਚ ਇੰਡਸਟਰੀ ਦੀ ਕੀ ਪਾਲਿਸੀ ਹੋਵੇਗੀ, ਇਹਦੇ ਤੇ ਕੋਈ ਤੁਹਾਡਾ ਸਟੈਂਡ ਹੈ, ਕੋਈ ਜਵਾਬ ਹੈ ਕਿ ਜਿਹੜਾ ਮਾੜਾ ਬੰਦਾ ਉਹਦੇ ਤੇ ਜ਼ੋਰ ਚੱਲਦਾ, ਮਾੜੇ ਦੀ ਔਰਤ ਨੂੰ ਹਰ ਕੋਈ ਭਾਬੀ ਕਹਿ ਦਿੰਦਾ, ਉਹੀ ਚੱਕਰ ਇੱਥੇ ਬਣ ਰਿਹਾ ਕਿ ਹੁਣ ਪਤਾ ਹੈ ਕਿ ਜਦੋਂ ਵੱਡਿਆਂ ਅਹੁਦਿਆਂ ਤੇ ਬਹਿ ਗਏ, ਹੁਣ ਕੋਈ ਰੌਲਾ ਨਹੀਂ। ਸੋ ਇਹ ਚੀਜ਼ ਦੇ ਉੱਤੇ ਸਵਾਲ ਖੜੇ ਕੀਤੇ ਆ ਆਰਟੀਆਈ ਐਕਟਿਵਿਸਟ ਮਾਨਕ ਗੋਇਲ, ਸੁਖਪਾਲ ਸਿੰਘ ਖਹਿਰਾ ਤੇ ਹੋਰ ਪੰਜਾਬ ਦੇ ਸੁਹਿਰਦ ਲੋਕਾਂ ਨੇ। ਅਸੀਂ ਗੱਲਬਾਤ ਕਰਦੇ ਹਾਂ ਇਸ ਵਿਸ਼ੇ ਤੇ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਦੇ ਨਾਲ।
ਸਾਡੇ ਨਾਲ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ ਇਸ ਮੁੱਦੇ ਤੇ। ਗੋਇਲ ਸਾਹਿਬ, ਤੁਸੀਂ ਵੀ ਇੱਕ ਪੋਸਟ ਪਾਈ ਹੈ, ਸੁਖਪਾਲ ਖਹਿਰਾ ਨੇ ਵੀ ਪਾਈ, ਕਈ ਲੋਕ ਪੰਜਾਬ ਦੇ ਪੋਸਟਾਂ ਪਾ ਰਹੇ ਨੇ ਕਿ ਜਿਹੜੀਆਂ ਅੱਜ ਨਿਯੁਕਤੀਆਂ ਕੀਤੀਆਂ ਗਈਆਂ ਚੇਅਰਮੈਨਾਂ ਦੀਆਂ, ਉਹਦੇ ਵਿੱਚ ਦੋ ਨਿਯੁਕਤੀਆਂ, ਇੱਕ UP ਦੇ ਵਿਅਕਤੀ ਦੀ ਹੈ, ਇੱਕ ਦਿੱਲੀ ਦੀ ਔਰਤ ਦੀ ਹੈ। ਇਹ ਦੋਨੇ ਨਿਯੁਕਤੀਆਂ ਨੂੰ ਕਿਵੇਂ ਦੇਖਦੇ ਹੋ, ਇਹ ਕੌਣ ਲੋਕ ਨੇ, ਇਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਦੇਖੋ ਜੀ, ਪੰਜਾਬ ਦੇ ਵਿੱਚ ਇੱਕ ਨਵਾਂ ਰੁਝਾਨ ਇਹਨਾਂ ਨੇ ਤੋਰਿਆ ਕਿ ਦਿੱਲੀਓਂ ਆਏ ਹੋਏ ਜਿਹੜੇ ਇਹਨਾਂ ਦੇ ਚਹੇਤੇ ਨੇ ਜਾਂ ਦਿੱਲੀ ਦੇ ਵਿੱਚ ਜਿਹੜੇ ਇਹਨਾਂ ਦੇ ਚਹੇਤੇ ਨੇ, ਉਹਨਾਂ ਨੂੰ ਪੰਜਾਬ ਦੇ ਬੋਰਡਾਂ ਦੇ ਵਿੱਚ, ਪੰਜਾਬ ਦੇ ਅਦਾਰਿਆਂ ਦੇ ਵਿੱਚ ਚੇਅਰਮੈਨ ਲਾ ਦਿਓ। ਤੇ ਮੈਂ ਸਮਝਦਾ ਕਿ ਬਹੁਤ ਮਾੜਾ ਰੁਝਾਨ ਹੈ। ਤੇ ਇਹ ਜਿਹੜਾ ਹੁਣ ਕੀਤਾ ਇਹਨਾਂ ਨੇ, ਨਵੀਂ ਕਾਰਸਤਾਨੀ ਕੀਤੀ ਹੈ, ਉਹਦੇ ਵਿੱਚ ਕੋਈ ਰੀਨਾ ਗੁਪਤਾ ਹੈ ਜੋ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੈਕਟਰੀ ਸੀ ਉਹਦੀ ਕੇਜਰੀਵਾਲ ਦੀ ਸਲਾਹਕਾਰ ਸੀਗੀ, ਤੇ ਉਹਨੂੰ ਹੁਣ ਪੰਜਾਬ, ਜਿਹੜਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਉਹਦਾ ਚੇਅਰਮੈਨ ਲਾ ਦਿੱਤਾ ਹੈ।
ਜੀ,
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪੰਜਾਬ ਦਾ ਉਹ ਅਦਾਰਾ ਹੈ ਜਿਹੜਾ ਕਿ ਬਹੁਤ ਮਹੱਤਵਪੂਰਨ ਅਦਾਰਿਆਂ ਦੇ ਵਿੱਚ ਆਉਂਦਾ ਹੈ ਔਰ ਪੰਜਾਬ ਦੇ ਵਿੱਚ ਪ੍ਰਦੂਸ਼ਣ ਦਾ ਰੌਲਾ ਰਹਿੰਦਾ ਹੀ ਰਹਿੰਦਾ ਹੈਗਾ। ਤੇ ਤੁਸੀਂ ਦੇਖੋ ਵੀ ਪੰਜਾਬ, ਜਿਹੜੇ ਬੰਦੇ ਨੂੰ ਹੁਣ ਪੰਜਾਬ ਦਾ ਪਤਾ ਹੀ ਨਹੀਂ, ਰੀਨਾ ਗੁਪਤਾ ਹੁਣ ਕਿੱਥੋਂ ਦਿੱਲੀਓਂ ਆ ਕੇ ਇੱਥੇ ਪੰਜਾਬ ਦੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਗਾ ਦਿੱਤੀ।
ਜੀ
ਜਿਹੜੇ ਬੰਦੇ ਨੂੰ ਪੰਜਾਬ ਦਾ ਪਤਾ ਹੀ ਨਹੀਂ ਕਿ ਪੰਜਾਬ ਦੀ ਭੂਗੋਲਿਕ ਸਥਿਤੀ ਕੀ ਹੈ, ਪੰਜਾਬ ਦੇ ਵਿੱਚ ਕਿੱਥੇ ਕੀ ਕੰਮ ਹੋਣੇ ਆ, ਕਿਸ ਤਰੀਕੇ ਨਾਲ ਹੋਣੇ ਆ, ਜਿਹਨੂੰ ਭਾਸ਼ਾ ਨਹੀਂ ਪਤਾ ਪੰਜਾਬ ਦੀ ਜਿਹਦੇ ਵਿੱਚ ਇਹ ਕੰਮ ਹੋਣਾ, ਜਿਹਨੂੰ ਪੰਜਾਬੀ ਲਿਖਣੀ ਬੋਲਣੀ ਤੱਕ ਨਹੀਂ ਆਉਂਦੀ, ਜਿਹਦੇ ਵਿੱਚ ਸਾਰੀ ਦਫ਼ਤਰੀ ਕਾਰਵਾਈ ਹੁੰਦੀ ਹੈ, ਉਹ ਪੰਜਾਬ ਦਾ ਕਿਵੇਂ ਪੋਲੂਸ਼ਨ ਕੰਟਰੋਲ ਕਰ ਸਕਦੀ ਹੈ?
ਹੂੰ
ਔਰ ਦੂਜੀ ਅਪਾਇੰਟਮੈਂਟ ਹੈਗੀ ਹੈ ਕਿ ਜੇ ਆਪਣਾ ਸੰਦੀਪ ਪਾਠਕ ਦੇ ਪੀਏ ਦੀ, ਜਿਹੜਾ ਸੰਦੀਪ ਪਾਠਕ ਦਾ ਪੀਏ ਹੈ ਦੀਪਕ ਚੌਹਾਨ, ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਟਾਈਮ ਦੇ ਵਿੱਚ ਇੱਕ ਰੌਲਾ ਵੀ ਪਿਆ ਸੀ ਕਿ ਇੱਕ ਵਿਧਾਇਕ ਉੱਥੇ ਮੇਰੇ ਖਿਆਲ 'ਚ ਵਿਆਹ 'ਚ ਗਿਆ ਸੀ UP ਦੇ ਵਿੱਚ, ਤੇ ਉਹ ਇਹ ਦੀਪਕ ਚੌਹਾਨ ਜਿਹੜਾ ਹੈਗਾ ਇਹ ਰਾਮਪੁਰ ਦਾ ਹੈਗਾ ਉੱਤਰ ਪ੍ਰਦੇਸ਼ ਦਾ, ਤੇ ਸੰਦੀਪ ਪਾਠਕ ਦਾ ਪੀਏ ਹੈ।
ਜੀ
ਔਰ ਇਹਨੂੰ ਹੁਣ Punjab large scale industrial development board ਦਾ ਚੇਅਰਮੈਨ ਲਾ ਦਿੱਤਾ ਹੈ।
ਜੀ
ਪੰਜਾਬ ਦੇ ਵਿੱਚ ਇੱਕ ਵੱਡੇ ਬੋਰਡ ਦੀ ਚੇਅਰਮੈਨੀ ਸੰਦੀਪ ਪਾਠਕ ਦੇ ਪੀਏ ਨੂੰ ਦੇ ਦਿੱਤੀ, ਜਿਹੜਾ ਕਿ ਪੰਜਾਬ ਦਾ ਹੈ ਹੀ ਨਹੀਂਗਾ, ਜਿਹਨੂੰ ਪੰਜਾਬੀ ਨਹੀਂ ਆਉਂਦੀ ਬੋਲਣੀ, ਪੰਜਾਬੀ ਲਿਖਣੀ ਨਹੀਂ ਆਉਂਦੀ, ਪੰਜਾਬ ਦਾ ਕੁਝ ਪਤਾ ਨਹੀਂ, ਉਹ ਕੀ ਇਹਨਾਂ ਬੋਰਡਾਂ ਦੇ ਵਿੱਚ ਕੁਰਸੀਆਂ ਤੇ ਬੈਠ ਕੇ ਸੁਧਾਰ ਕਰਨ। ਸਿੱਧੀ ਗੱਲ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਹਿਲਾਂ ਕਰਪਸ਼ਨ ਦੀਆਂ ਗੱਲਾਂ ਹੁੰਦੀਆਂ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਰਲਗੱਡ ਕਰਕੇ ਇਹ ਵੱਡੀਆਂ ਇੰਡਸਟਰੀਆਂ ਦੇ ਨਾਲ ਜਾਂ ਇਸ ਜਿਹੜਾ ਪੋਲੂਸ਼ਨ ਦੇ ਵਿੱਚ ਜਿਹੜਾ ਹੈਗਾ ਹੁੰਦਾ ਹੈ ਸਿਸਟਮ, ਉਹ ਸਾਰਾ ਇਹਨਾਂ ਨੇ ਉਸ ਤਰੀਕੇ ਦੇ ਨਾਲ ਹੇਰਾਫੇਰੀ ਕਰਨੀ ਹੈ। ਔਰ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਸੀਗੇ ਕਿ ਅਸੀਂ ਭਮੱਕੜਾਂ ਨੂੰ ਲਾਵਾਂਗੇ, ਅਸੀਂ ਪੰਜਾਬ ਦੇ ਲੋਕਾਂ ਨੂੰ ਲਾਵਾਂਗੇ, ਅਸੀਂ ਪੰਜਾਬ ਲਈ ਲੜਦੇ ਹਾਂ, ਅਸੀਂ ਪੰਜਾਬ ਦੇ ਬੰਦੇ ਹਾਂ, ਕਿੱਧਰ ਗਏ ਤੁਹਾਡੇ ਭਮੱਕੜ? ਕੀ ਇਹ ਭਮੱਕੜ ਨੇ? ਦਰਅਸਲ ਮਨਿੰਦਰ ਦੀ ਗੱਲ ਇਹ ਹੈ ਵੀ ਜਿਹੜੀ ਪੰਜਾਬ ਦੀ ਬਾਗਡੋਰ ਹੈ ਨਾ, ਹੁਣ ਭਗਵੰਤ ਮਾਨ ਜੀ ਦੇ ਹੱਥ ਰਹੀ ਨਹੀਂ। ਇਹ ਇੱਕ ਲਾਚਾਰ ਸੀਐਮ ਹੈ ਸਾਡੇ ਪੰਜਾਬ ਦਾ, ਜਿਹੜਾ ਕਿ ਦਿੱਲੀ ਵਾਲਿਆਂ ਮੂਹਰੇ ਸਰੈਂਡਰ ਕਰ ਚੁੱਕਿਆ ਹੈ। ਮੈਂ ਤਾਂ ਕਹਿੰਦਾ ਇਸ ਤੋਂ ਵਧੀਆ ਭਗਵੰਤ ਮਾਨ ਜੀ ਨੂੰ ਜਿਹੜਾ ਹੈਗਾ ਕੁਰਸੀ ਛੱਡ ਦੇਣੀ ਚਾਹੀਦੀ ਹੈ। ਹੁਣ ਪੰਜਾਬ ਦੇ ਲੋਕ ਤਾਂ ਭਗਵੰਤ ਮਾਨ ਜੀ ਤੋਂ ਹੀ ਪੁੱਛਣਗੇ ਨਾ ਵੀ ਹੋਇਆ ਕੀ।
ਉਹ ਇਹ ਤਾਂ ਪੁੱਛਣੋਂ ਰਹੇ ਕਿ ਅਰਵਿੰਦ ਕੇਜਰੀਵਾਲ ਤੋਂ ਪੁੱਛਣਗੇ ਜਾਂ ਸੰਦੀਪ ਪਾਠਕ ਤੋਂ ਪੁੱਛਣਗੇ। ਪਹਿਲਾਂ ਤੁਸੀਂ ਦੇਖੋ, ਪਹਿਲਾਂ ਇਹਨਾਂ ਨੇ ਚੇਅਰਮੈਨੀ ਪਹਿਲਾਂ ਇਹਨਾਂ ਨੇ ਜਿਹੜੀਆਂ ਆਪਣੀਆਂ ਐਮਪੀ ਜਿਹੜੀ ਰਾਜ ਸਭਾ ਦੇ ਕੁਰਸੀਆਂ ਵੇਚੀਆਂ।
ਹੂੰ
ਫਿਰ ਤੁਹਾਡੇ ਯਾਦ ਹੋਣਾ ਕਿ ਰੇਰਾ ਦਾ ਚੇਅਰਮੈਨ ਇਹਨਾਂ ਨੇ ਲਾਇਆ ਸੀ ਸੱਤਿਆ ਗੋਪਾਲ, ਜਿਹੜਾ ਕਿ ਅਰਵਿੰਦ ਕੇਜਰੀਵਾਲ ਦਾ ਖਾਸ ਸੀਗਾ, ਉਹ ਬਾਹਰੋਂ ਆਇਆ।
ਜੀ
ਫਿਰ ਰੇਰਾ ਦਾ ਇੱਕ ਮੈਂਬਰ ਲਾਇਆ ਸੀਗਾ ਰਕੇਸ਼ ਕੁਮਾਰ, ਜਿਹੜਾ ਕਿ IRS ਸੀਗਾ, ਅਰਵਿੰਦ ਕੇਜਰੀਵਾਲ ਦਾ ਦਿੱਲੀ ਤੋਂ ਦੋਸਤ ਸੀਗਾ, ਉਹ ਲਾਇਆ ਰੇਰਾ ਦੇ ਵਿੱਚ।
ਜੀ
ਰੇਰਾ ਵੀ ਤੁਸੀਂ ਦੇਖੋ ਪੰਜਾਬ ਦਾ ਲੈਂਡ ਨਾਲ ਰਿਲੇਟਡ ਕਿੱਡਾ ਵੱਡਾ ਅਦਾਰਾ ਹੈ। ਉਹਦੇ ਚ ਇਹੋ ਜਿਹੇ ਬੰਦਿਆਂ ਨੂੰ ਲਾ ਦਿੱਤਾ ਸੀਗਾ ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਉਹਨਾਂ ਨੂੰ ਕੀ ਪਤਾ ਲੱਗੂ ਕਿ ਗਰਦੌਰੀ ਦੇ ਵਿੱਚ ਕੀ ਲਿਖਿਆ, ਰਜਿਸਟਰੀ ਦੇ ਵਿੱਚ ਕੀ ਲਿਖਿਆ।
ਹੂੰ
ਔਰ ਉਸ ਤੋਂ ਬਾਅਦ ਇਹਨਾਂ ਨੇ ਲਾਈ ਸੀ ਇੱਕ Satbir Bedi, Punjab school education board ਦੀ ਚੇਅਰਮੈਨ। ਤੁਸੀਂ ਦੇਖੋ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਮੈਨ ਲਾਈ ਦਿੱਲੀਓਂ ਹੈਗੀ ਆ ਤੇ ਉਹਨੂੰ ਪੰਜਾਬੀ ਦਾ ਡੱਕਾ ਨਹੀਂ ਆਉਂਦਾ, ਔਰ ਪੰਜਾਬ ਦੇ ਸਕੂਲਾਂ ਦਾ ਕੀ ਭਲਾ ਕਰਨਾ ਸੀਗਾ।
ਜੀ।
ਔਰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਜਿਹੜਾ ਆਪਣਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਹੈਗਾ, ਸੂਚਨਾ ਤੇ ਲੋਕ ਸੰਪਰਕ ਵਿਭਾਗ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਹੁਣ ਦਿੱਲੀਓਂ ਲਿਆ ਕੇ ਸੈਂਕੜੇ ਬੰਦੇ ਭਰਤੀ ਕੀਤੇ ਜਾ ਰਹੇ ਨੇ, ਕੋਈ ਲੱਖ ਰੁਪਏ ਦੀ ਤਨਖਾਹ ਤੇ, ਕੋਈ 50,000 ਤੇ, ਕੋਈ 60,000 ਤੇ ਭਰਤੀਆਂ, ਇਨਡਾਇਰੈਕਟ ਭਰਤੀਆਂ ਕੱਢੀਆਂ ਜਾ ਰਹੀਆਂ ਨੇ। ਔਰ ਪੰਜਾਬ ਦਾ ਨੌਜਵਾਨ, ਮੈਂ ਤਾਂ ਕਹਿੰਦਾ ਯਾਰ ਨੌਜਵਾਨਾਂ ਨੂੰ ਛੱਡੋ, ਤੁਸੀਂ ਆਪਦੇ ਭਮੱਕੜਾਂ ਨੂੰ ਹੀ ਜੌਬਸ ਦੇ ਲਓ, ਜਿਨ੍ਹਾਂ ਨੇ ਤੁਹਾਡੀਆਂ ਦਰੀਆਂ ਵਿਛਾਈਆਂ ਨੇ, ਜਿਨ੍ਹਾਂ ਨੇ ਤੁਹਾਡੀ ਰੈਲੀਆਂ ਦੇ ਵਿੱਚ ਗੋਹਾ ਕੂੜਾ ਕੀਤਾ ਹੈਗਾ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਹੀ ਘੱਟੋ ਘੱਟ ਨੌਕਰੀਆਂ ਦੇ ਦਿਓ, ਘੱਟੋ ਘੱਟ ਪੰਜਾਬ ਦੇ ਬੰਦਿਆਂ ਨੂੰ ਤਾਂ ਦਿਓ।
ਹੂੰ ਜੀ ਜੀ
ਹੁਣ ਇਹਨਾਂ ਬੰਦਿਆਂ ਨੂੰ ਤੁਸੀਂ ਦਿੱਲੀਓਂ ਲਿਆ ਲਿਆ ਕੇ ਇੱਥੇ ਫਿੱਟ ਕਰੀ ਜਾਂਦੇ ਹੋਗੇ, ਔਰ ਇਹਦਾ ਪੰਜਾਬ ਨੂੰ ਕੋਈ ਫਾਇਦਾ ਹੀ ਨਹੀਂਗਾ।
ਜੀ ਜੀ ਜੀ
ਸੋ ਇਹ ਮੰਦਭਾਗਾ ਹੈ, ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਔਰ ਭਗਵੰਤ ਮਾਨ ਜੀ ਨੂੰ ਇਹਦੇ ਬਾਰੇ ਬੋਲਣਾ, ਇਹਦੇ ਬਾਰੇ ਖੜਨਾ ਚਾਹੀਦਾ, ਔਰ ਜਿਹੜੀਆਂ ਵੀ ਇਹ ਸਾਰੀਆਂ ਕੈਂਸਲ ਹੋਣੀ ਚਾਹੀਦੀਆਂ ਨੇ।
ਜੀ, ਬਹੁਤ ਬਹੁਤ ਧੰਨਵਾਦ ਜੀ।